ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਸਵਾਗਤ ਹੈ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਜੀ ਸ਼ਾਹੀ ਪਨੀਰ ਟਿੱਕਾ। ਸਬਜ਼ੀ ਤਾਂ ਤੁਸੀਂ ਪਨੀਰ ਦੀ ਹਰ ਵਾਰੀ ਖਾਂਦੇ ਹੋਵੋਗੇ ਤੇ ਸ਼ਾਹੀ ਪਨੀਰ ਤਾਂ ਆਮ ਹੀ ਬਣਦਾ ਰਹਿੰਦਾ, ਪਰ ਇੱਕ ਵਾਰੀ ਤੁਸੀਂ ਸ਼ਾਹੀ ਪਨੀਰ ਟਿੱਕਾ ਬਣਾ ਕੇ ਦੇਖੋਗੇ ਤਾਂ ਸਾਰੇ ਟੇਸਟ ਭੁੱਲ ਜਾਓਗੇ। ਸ਼ਾਹੀ ਪਨੀਰ ਤੋਂ ਵੀ ਕਿਤੇ ਜ਼ਿਆਦਾ ਵਧੀਆ ਬਣਦਾ ਇਹ ਸ਼ਾਹੀ ਪਨੀਰ ਟਿੱਕਾ। ਜਿੰਨਾ ਬਣਾਉਣ ਵਿੱਚ ਆਸਾਨ ਹੈ, ਓਨਾ ਖਾਣ ਵਿੱਚ ਜ਼ਿਆਦਾ ਟੇਸਟੀ ਹੈ ਤੇ ਸਮਾਨ ਬਹੁਤ ਘੱਟ ਪੈਂਦਾ। ਤੇ ਇਹ ਵੀਡੀਓ ਤੁਸੀਂ ਫੁੱਲ ਜ਼ਰੂਰ ਦੇਖਿਓ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਪਨੀਰ। ਪਨੀਰ ਨੂੰ ਆਪਾਂ ਪੀਸਾਂ ਵਿੱਚ ਕੱਟ ਲਿਆ ਤੇ ਆਪਾਂ ਨਾ ਜ਼ਿਆਦਾ ਵੱਡੇ ਕੱਟੇ ਆ ਨਾ ਜ਼ਿਆਦਾ ਛੋਟੇ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਇੱਕ ਚਮਚ ਲਿਆ ਜੀ ਅਦਰਕ ਲਸਣ ਦਾ ਪੇਸਟ। ਇਹ ਜਿਹੜਾ ਹੈਗਾ ਇੱਕ ਚਮਚ ਤੋਂ ਵੀ ਥੋੜ੍ਹਾ ਜਿਹਾ ਘੱਟ ਹੀ ਹੈਗਾ। ਤੇ ਇਹਨੂੰ ਤੁਸੀਂ ਸਾਰੇ ਪਨੀਰ ਦੇ ਉੱਪਰ ਚੰਗੀ ਤਰ੍ਹਾਂ ਲਗਾ ਲੈਣਾ। ਜੇ ਪਨੀਰ ਤੁਹਾਡਾ ਜ਼ਿਆਦਾ ਸਖਤ ਹੈ ਤੇ ਤੁਸੀਂ ਉਹਨੂੰ ਪੰਜ ਮਿੰਟ ਪਹਿਲਾਂ ਪਾਣੀ 'ਚ ਉਬਾਲ ਲਿਓ, ਸੁਕਾ ਕੇ ਉਹਨੂੰ ਸੌਫਟ ਕਰ ਲਿਓ। ਤੇ ਪਰ ਜੇ ਉਸੇ ਤਰ੍ਹਾਂ ਹੀ ਕਈ ਵਾਰੀ ਆਪਾਂ ਜ਼ਿਆਦਾ ਤਾਜ਼ਾ ਪਨੀਰ ਹੁੰਦਾ ਸੌਫਟ, ਤਾਂ ਫਿਰ ਉਸੇ ਤਰ੍ਹਾਂ ਹੀ ਯੂਜ਼ ਕਰ ਲਿਓ। ਫਿਰ ਇਹਦੇ ਉੱਪਰ ਪਾਵਾਂਗੇ ਜੀ ਆਪਾਂ ਕਾਲੀ ਮਿਰਚ ਤੇ ਇਹਦੇ ਉੱਪਰ ਫਿਰ ਥੋੜ੍ਹੀ ਜਿਹੀ ਆਪਾਂ ਮੇਥੀ ਪਾਈ ਹੈ। ਜੇ ਤੁਹਾਡੇ ਕੋਲ ਧਨੀਆ ਹੋਇਆ ਤਾਂ ਉਹ ਪਾ ਲਿਓ ਤੇ ਕੁਛ ਮਰਜ਼ੀ ਇਹਨਾਂ ਦੋਨਾਂ ਚੀਜ਼ਾਂ 'ਚੋਂ ਤੁਸੀਂ ਪਾ ਸਕਦੇ ਹੋ। ਤੇ ਇਹਨੂੰ ਹੱਥਾਂ ਦੇ ਨਾਲ ਕਰ ਲਿਓ ਜੀ ਮਿਕਸ। ਉਸ ਤੋਂ ਬਾਅਦ ਇਹਨੂੰ ਦਸ ਮਿੰਟਾਂ ਲਈ ਰੈਸਟ 'ਤੇ ਰੱਖ ਦਿਓ ਤਾਂ ਕਿ ਇਹ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਲੱਗ ਜੇ। ਉਸ ਤੋਂ ਬਾਅਦ ਜੀ ਆਪਾਂ ਇੱਕ ਚਮਚ ਤੋਂ ਵੀ ਥੋੜ੍ਹਾ ਜਿਹਾ ਪਾਇਆ ਦੇਸੀ ਘਿਓ ਤੇ ਇਹਨੂੰ ਆਪਾਂ ਕਰਕੇ ਜੀ ਗਰਮ ਪਨੀਰ ਦੇ ਟੁਕੜਿਆਂ ਨੂੰ ਇੱਕ ਇੱਕ ਕਰਕੇ ਇਹ ਕੜਾਈ ਦੇ ਵਿੱਚ ਰੱਖ ਦਾਂਗੇ ਤੇ ਇਹਨੂੰ ਆਪਾਂ ਰੋਸਟ ਕਰ ਲਾਂਗੇ ਚੰਗੀ ਤਰ੍ਹਾਂ। ਜਿਵੇਂ ਜਿਵੇਂ ਤੁਸੀਂ ਪਨੀਰ ਪਾਉਂਦੇ ਜਾਓਗੇ ਤੇ ਇਹ ਜਿਹੜਾ ਗੈਸ ਦੀ ਫਲੇਮ ਹੈ ਤੁਸੀਂ ਉਹਨੂੰ ਮੀਡੀਅਮ 'ਤੇ ਰੱਖਣਾ ਤੇ ਪੱਕ ਵੀ ਜਾਣ ਤੇ ਨੀਚੇ ਵੀ ਨਾ ਲੱਗਣ। ਉਸ ਤੋਂ ਬਾਅਦ ਥੋੜ੍ਹੀ ਜਿਹੀ ਦੇਰ ਬਾਅਦ ਇਹਨਾਂ ਨੂੰ ਤੁਸੀਂ ਇੱਕ ਇੱਕ ਕਰਕੇ ਪਲਟ ਦੇਣਾ। ਇਹਨਾਂ ਦਾ ਕਲਰ ਹੈ ਜਿਹੜਾ ਹਲਕਾ ਹਲਕਾ ਚੇਂਜ ਹੁੰਦਾ ਤੁਹਾਨੂੰ ਦੂਰੋਂ ਹੀ ਦਿਖਣ ਲੱਗ ਜਾਊਗਾ। ਤੇ ਦੇਖੋ ਇਹਦਾ ਗੋਲਡਨ ਜਿਹਾ ਕਲਰ ਆਊਗਾ ਸਾਰੇ ਦਾ ਜਦੋਂ ਤੁਸੀਂ ਇਹਦੀ ਉਲਟ ਪਲਟ ਕਰਦੇ ਰਹੇ। ਤਿੰਨ ਤੋਂ ਚਾਰ ਮਿੰਟਾਂ ਦੇ ਵਿੱਚ ਇਹ ਵਧੀਆ ਪੱਕ ਜਾਂਦਾ ਹੈਗਾ, ਬਹੁਤ ਸੋਹਣਾ ਇਹਦਾ ਕਲਰ ਆਉਂਦਾ ਹੈਗਾ। ਸਬਜ਼ੀ ਜਦੋਂ ਵੀ ਕੋਈ ਆਪਾਂ ਬਣਾਉਣੇ ਹੈ ਤਾਂ ਉਹਦੇ ਵਿੱਚ ਜਿਹੜੇ ਵੀ ਥੋੜ੍ਹੇ ਬਹੁਤੇ ਫੇਰ ਬਦਲ ਹੁੰਦੇ ਆ ਸਬਜ਼ੀਆਂ ਵਿੱਚ ਬਣਾਉਣ ਵਿੱਚ, ਤਾਂ ਉਹਦੇ ਨਾਲ ਉਹਦਾ ਟੇਸਟ ਵੀ ਜਿਹੜਾ ਹੈਗਾ ਵੱਖਰਾ ਆਉਂਦਾ। ਹਰੇਕ ਚੀਜ਼ ਦਾ ਆਪਣਾ ਆਪਣਾ ਟੇਸਟ ਹੁੰਦਾ ਹੈਗਾ। ਉਸ ਤੋਂ ਬਾਅਦ ਇਹਨੂੰ ਕੀਤਾ ਜੀ ਫਰਾਈ ਤੇ ਆਪਾਂ ਸਾਰੇ ਇਹ ਪਨੀਰ ਦੇ ਜਿਹੜੇ ਪੀਸ ਸੀਗੇ ਉਹਨਾਂ ਨੂੰ ਆਪਾਂ ਬਾਹਰ ਕੱਢ ਲਿਆ। ਇਸੇ ਕੜਾਹੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਬਿਲਕੁਲ ਜੀਰਾ ਜੀਰੇ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ ਤੇ ਲਸਣ ਦੀਆਂ ਥੋੜ੍ਹੀਆਂ ਜਿਹੀਆਂ ਕਲੀਆਂ, ਕਿਉਂਕਿ ਆਪਾਂ ਪਹਿਲਾਂ ਪਨੀਰ ਦੇ ਵਿੱਚ ਮਿਕਸ ਕੀਤਾ ਸੀ, ਇਸ ਕਰਕੇ ਤੁਸੀਂ ਦੇਖ ਕੇ ਪਾਉਣਾ। ਪੰਜ ਛੇ ਪਾਈਆਂ ਹਰੀਆਂ ਮਿਰਚਾਂ, ਤਿੰਨ ਚਾਰ ਪਾਏ ਜੀ ਆਪਾਂ ਪਿਆਜ਼, ਤੇ ਉਸ ਤੋਂ ਬਾਅਦ ਇਹਨੂੰ ਕਰਾਂਗੇ ਆਪਾਂ ਮਿਕਸ। ਥੋੜ੍ਹੀ ਜਿਹੀ ਦੇਰ ਤੱਕ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਤਾਂ ਕਿ ਸਾਰਾ ਇਹ ਘਿਓ ਦੇ ਵਿੱਚ ਮਿਕਸ ਹੋ ਜੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਬਿਲਕੁਲ ਪਾਣੀ ਪਾਵਾਂਗੇ। ਪਾਣੀ ਪਾ ਕੇ ਇਹਨੂੰ ਤੁਸੀਂ ਇੱਕ ਦੋ ਮਿੰਟ ਲਈ ਢੱਕ ਕੇ ਵੀ ਰੱਖ ਸਕਦੇ ਹੋ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਥੋੜ੍ਹੇ ਜਿਹੇ ਬਿਲਕੁਲ ਕਾਜੂ ਤੇ ਬਦਾਮ। ਪੰਜ ਛੇ ਆਪਾਂ ਬਦਾਮ ਪਾਏ ਆ ਤੇ ਥੋੜ੍ਹੇ ਜਿਹੇ ਕਾਜੂ ਪਾਏ ਆ। ਇਹ ਚੀਜ਼ਾਂ ਤੁਸੀਂ ਜ਼ਰੂਰ ਪਾਇਓ, ਇਹਨਾਂ ਦਾ ਵੱਖਰਾ ਹੀ ਟੇਸਟ ਆਉਂਦਾ। ਫਿਰ ਇਹਨਾਂ ਨੂੰ ਮਿਕਸ ਕੀਤਾ ਤੇ ਆਪਾਂ ਹੁਣ ਇਹਨੂੰ ਢੱਕ ਕੇ ਰੱਖ ਦਾਂਗੇ ਜੀ ਦੋ ਤਿੰਨ ਮਿੰਟ ਲਈ ਸਲੋ ਫਲੇਮ ਤੇ, ਤਾਂ ਕਿ ਇਹ ਹਲਕੇ ਹਲਕੇ ਜਿਹੇ ਪੱਕ ਜਾਣ, ਇਹਨਾਂ ਦਾ ਕਲਰ ਵੀ ਨਾ ਚੇਂਜ ਹੋਵੇ ਤੇ ਇਹ ਬਣ ਵੀ ਜਾਣ। ਫਿਰ ਇਹਦੇ ਵਿੱਚ ਪਾਇਓ ਜੀ ਤੁਸੀਂ ਨਮਕ। ਫਿਰ ਇਹਨੂੰ ਹਲਕਾ ਜਿਹਾ ਮਿਕਸ ਕਰ ਲਿਓ ਤੇ ਹੁਣ ਇਹ ਲਗਭਗ ਜਿਹੜਾ ਹੈਗਾ ਇੱਥੇ ਤਿਆਰ ਹੋ ਚੁੱਕਿਆ ਹੈਗਾ। ਪਾਣੀ ਹੈ ਜਿਹੜਾ ਇਹਦੇ ਵਿੱਚੋਂ ਥੋੜ੍ਹਾ ਜਿਹਾ ਸੁੱਕ ਰਿਹਾ ਹੈਗਾ ਤੇ ਦੇਖੋ ਇਹ ਬਣ ਵੀ ਗਏ ਤੇ ਇਹਦਾ ਜ਼ਿਆਦਾ ਕਲਰ ਹੈ ਜਿਹੜਾ ਉਹ ਚੇਂਜ ਵੀ ਨਹੀਂ ਹੋਇਆ। ਤੇ ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਢੱਕ ਕੇ ਰੱਖਤਾ ਤੇ ਉਸ ਤੋਂ ਬਾਅਦ ਜਦੋਂ ਆਪਾਂ ਇੱਕ ਦੋ ਮਿੰਟਾਂ ਲਈ ਦੇਖਾਂਗੇ ਤੇ ਤਿਆਰ ਹੋ ਗਏ। ਗੈਸ ਨੂੰ ਆਪਾਂ ਇੱਥੇ ਬੰਦ ਕਰ ਦਾਂਗੇ ਤੇ ਇਹਨੂੰ ਠੰਡਾ ਹੋਣ ਦੇ ਲਈ ਪੰਜ ਛੇ ਮਿੰਟਾਂ ਲਈ ਰੱਖ ਦਾਂਗੇ। ਜਦੋਂ ਇਹ ਠੰਡਾ ਹੋ ਗਿਆ, ਇਹਨੂੰ ਆਪਾਂ ਜੱਗ ਦੇ ਵਿੱਚ ਪਾ ਕੇ ਜੀ ਗ੍ਰਾਈਂਡ ਕਰ ਲਾਂਗੇ। ਜਿਹੜਾ ਦੇ ਵਿੱਚ ਪਾਣੀ ਵਗੈਰਾ ਉਹ ਸਾਰਾ ਹੀ ਆਪਾਂ ਯੂਜ਼ ਕਰਾਂਗੇ, ਕੁਛ ਵੀ ਨਹੀਂ ਕੱਢਣਾ ਹੈਗਾ। ਇਹ ਜਿਹੜਾ ਪਾਣੀ ਦਾ ਕਲਰ ਹੈ ਥੋੜ੍ਹਾ ਜਿਹਾ ਬਦਾਮਾਂ ਕਰਕੇ ਵੀ ਰੈੱਡ ਜਿਹਾ ਹੋ ਗਿਆ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਕੀਤਾ ਇੱਕ ਦੋ ਮਿੰਟਾਂ ਲਈ ਗ੍ਰਾਈਂਡ ਤੇ ਵਧੀਆ ਜੀ ਗ੍ਰੇਵੀ ਇਹਦੀ ਤਿਆਰ ਹੋ ਗਈ। ਫਿਰ ਕੜਾਹੀ ਦੇ ਵਿੱਚ ਆਪਾਂ ਫੇਰ ਥੋੜ੍ਹਾ ਜਿਹਾ ਬਿਲਕੁਲ ਦੇਸੀ ਘਿਓ ਪਾਇਆ, ਸਿਰਫ ਡੇਢ ਕੁ ਚਮਚ ਦੇਸੀ ਘਿਓ ਦੇ ਵਿੱਚ ਬਹੁਤ ਜ਼ਿਆਦਾ ਇਹ ਟੇਸਟੀ ਹੈ ਜਿਹੜਾ ਸ਼ਾਹੀ ਪਨੀਰ ਬਣਦਾ। ਤੇ ਇਹਦੇ ਵਿੱਚ ਬਹੁਤ ਚੀਜ਼ਾਂ ਮਿਸ ਨੇ, ਦੇਖਿਓ ਤੁਸੀਂ ਆਮ ਸਬਜ਼ੀ ਨਾਲੋਂ ਬਹੁਤ ਘੱਟ ਸਮਾਨ ਪੈਂਦਾ, ਪਰ ਟੇਸਟ ਉਹ ਤੋਂ ਕਿਤੇ ਜ਼ਿਆਦਾ ਆਉਂਦਾ। ਫਿਰ ਪਾਇਓ ਜੀ ਵਿੱਚ ਖੜੇ ਮਸਾਲੇ, ਦਾਲਚੀਨੀ, ਤੇਜ ਪੱਤਾ, ਵੱਡੀ ਇਲਾਇਚੀ, ਇਹ ਚੀਜ਼ਾਂ ਨੂੰ ਤੁਸੀਂ ਭੁੰਨ ਲਿਓ, ਕਿਉਂਕਿ ਹਰੇਕ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਹੀ ਸਬਜ਼ੀ ਦਾ ਟੇਸਟ ਆਉਂਦਾ ਹੈਗਾ। ਫਿਰ ਇਹਦੇ ਵਿੱਚ ਪਾਇਓ ਤੁਸੀਂ ਥੋੜ੍ਹਾ ਜਿਹਾ ਬਿਲਕੁਲ ਜੀਰਾ, ਉਹ ਵੀ ਜਦੋਂ ਹਲਕਾ ਜਿਹਾ ਭੁੰਨ ਗਿਆ ਤਾਂ ਫਿਰ ਤਿਆਰ ਕੀਤੀ ਪਾ ਦਿਓ ਜੀ ਇਹਦੇ ਵਿੱਚ ਤੁਸੀਂ ਆਪਣੀ ਗ੍ਰੇਵੀ। ਗ੍ਰੇਵੀ ਨੂੰ ਤੁਸੀਂ ਪੂਰਾ ਚੰਗੀ ਤਰ੍ਹਾਂ ਗ੍ਰਾਈਂਡ ਕਰਨਾ ਤਾਂ ਕਿ ਉਹਦੇ ਵਿੱਚ ਕੁਛ ਵੀ ਮੋਟਾ ਨਾ ਬਚੇ ਤੇ ਵਧੀਆ ਸੌਫਟ ਬਣੇ, ਕਿਉਂਕਿ ਇਹ ਪਨੀਰ ਹੈ ਜਿਹੜਾ ਇਸੇ ਤਰ੍ਹਾਂ ਹੀ ਵਧੀਆ ਲੱਗਦਾ। ਦੇਖੋ ਫਿਰ ਆਪਾਂ ਇਹਨੂੰ ਕਰ ਦਾਂਗੇ ਜੀ ਮਿਕਸ ਚੰਗੀ ਤਰ੍ਹਾਂ, ਇਹਨੂੰ ਆਪਾਂ ਭੁੰਨ ਲਾਂਗੇ। ਕੁਛ ਤਾਂ ਪਹਿਲਾਂ ਹੀ ਇਹ ਤਿਆਰ ਸੀ ਆਪਣੀ ਤੇ ਹੁਣ ਆਪਾਂ ਇਹਨੂੰ ਫੇਰ ਦੁਬਾਰਾ ਭੁੰਨਾਂਗੇ। ਤੇ ਇਹਦੇ ਵਿੱਚ ਜ਼ਿਆਦਾ ਮਸਾਲੇ ਵੀ ਨਹੀਂ ਪੈਂਦੇ ਤੇ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਟਮਾਟਰ ਵੀ ਨਹੀਂ ਪੈਂਦਾ ਗਾ। ਬਹੁਤ ਜ਼ਿਆਦਾ ਟੇਸਟੀ ਇਹ ਸਬਜ਼ੀ ਬਣਦੀ ਹੈ। ਫਿਰ ਆਪਾਂ ਜੱਗ ਦੇ ਵਿੱਚ ਜਿਹੜਾ ਸਾਈਡਾਂ 'ਤੇ ਲੱਗੀ ਹੋਈ ਸੀ ਗ੍ਰੇਵੀ, ਉਹਨੂੰ ਵੀ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਦੇ ਵਿੱਚ ਹੀ ਪਾਤਾ ਤੇ ਇਹਨੂੰ ਕਰਤਾ ਜੀ ਸਾਰੇ ਨੂੰ ਮਿਕਸ।
ਤੇ ਹੁਣ ਇਹ ਵੀ ਤਿਆਰ ਹੋ ਗਿਆ। ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਕਾਲੀ ਮਿਰਚ ਦਾ, ਤੇ ਇਹ ਤੁਸੀਂ ਟੇਸਟ ਦੇ ਅਨੁਸਾਰ ਪਾਇਓ। ਆਪਾਂ ਇਹਦੇ ਵਿੱਚ ਹਰੀ ਮਿਰਚ ਪਾਈ ਹੈ, ਪਹਿਲਾਂ ਵੀ ਥੋੜੀ ਜਿਹੀ ਕਾਲੀ ਪਾਈ ਸੀ। ਫਿਰ ਪਾਇਓ ਇਹਦੇ ਵਿੱਚ ਤੁਸੀਂ ਧਨੀਆ ਪਾਊਡਰ। ਫਿਰ ਇਹਦੇ ਵਿੱਚ ਪਾਇਆ ਜੀ ਥੋੜਾ ਜਿਹਾ ਆਪਾਂ ਪਨੀਰ ਮਸਾਲਾ, ਕੋਈ ਸ਼ਾਹੀ ਪਨੀਰ ਮਸਾਲਾ ਜੋ ਵੀ ਤੁਹਾਡੇ ਕੋਲੇ ਹੋਵੇ ਤੁਸੀਂ ਉਹ ਇਹਦੇ ਵਿੱਚ ਪਾ ਸਕਦੇ ਹੋਗੇ। ਤੇ ਫਿਰ ਆਪਾਂ ਟੇਸਟ ਦੇ ਅਨੁਸਾਰ ਥੋੜਾ ਜਿਹਾ ਨਮਕ ਪਾਵਾਂਗੇ, ਨਮਕ ਪਹਿਲਾਂ ਵੀ ਪਾਇਆ ਸੀ, ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਤੇ ਫਿਰ ਇਹਦੇ ਵਿੱਚ ਆਪਾਂ ਥੋੜਾ ਜਿਹਾ ਬਿਲਕੁਲ ਬਟਰ ਪਾਵਾਂਗੇ, ਉਹਦੇ ਨਾਲ ਇਹਦਾ ਜਿਹੜਾ ਟੇਸਟ ਹੈ ਉਹ ਹੋਰ ਵੱਧ ਜਾਊਗਾ। ਤੇ ਇਹਨਾਂ ਨੂੰ ਵੀ ਆਪਾਂ ਕੀਤਾ ਮਿਕਸ। ਤੇ ਫਿਰ ਜਿਹੜਾ ਆਪਾਂ ਕੀਤਾ ਸੀ ਪਨੀਰ ਆਪਣਾ ਰੋਸਟ, ਤੇ ਉਹ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ। ਜਦੋਂ ਵੀ ਕੋਈ ਚੀਜ਼ ਬਣਾਉਣੇ ਆ ਆਪਾਂ, ਜਿੰਨੀ ਜ਼ਿਆਦਾ ਮਿਹਨਤ ਬਣਾਉਣ ਤੇ ਹੁੰਦੀ ਹੈ ਤਾਂ ਫਿਰ ਇੰਝ ਹੁੰਦਾ ਵੀ ਖਾਣ ਵਾਲੇ ਨੂੰ ਵੀ ਸਵਾਦ ਓਨਾ ਹੀ ਜ਼ਿਆਦਾ ਆਵੇ। ਤੇ ਕੁਛ ਚੀਜ਼ਾਂ ਦਾ ਜਿਹੜਾ ਵੱਖਰਾ ਹੀ ਟੇਸਟ ਹੁੰਦਾ, ਤੇ ਜਦੋਂ ਆਪਾਂ ਖਾ ਕੇ ਦੇਖਦੇ ਹਾਂ ਉਦੋਂ ਪਤਾ ਚੱਲਦਾ। ਤੇ ਦੇਖੋ ਇਹਦਾ ਜਿਹੜਾ ਕਲਰ ਵਗੈਰਾ ਉਹ ਵੀ ਬੜਾ ਸੋਹਣਾ ਆਇਆ ਹੈਗਾ। ਤੇ ਜਦੋਂ ਕਿ ਆਪਾਂ ਇਹਦੇ ਵਿੱਚ ਕੋਈ ਹਲਦੀ ਨਹੀਂ ਪਾਈ, ਕੋਈ ਲਾਲ ਮਿਰਚ ਨਹੀਂ ਪਾਈ, ਇਹ ਚੀਜ਼ਾਂ ਦਾ ਤੁਸੀਂ ਬਹੁਤ ਧਿਆਨ ਰੱਖਿਓ। ਉਸ ਤੋਂ ਬਾਅਦ ਇਹਦੇ ਵਿੱਚ ਪਾਏ ਜੀ ਆਪਾਂ ਕਿਸ਼ਮਿਸ਼, ਇਹਨਾਂ ਨੂੰ ਦਸ ਕੁ ਮਿੰਟ ਪਹਿਲਾਂ ਆਪਾਂ ਪਾਣੀ ਵਿੱਚ ਭਿਉਂ ਕੇ ਰੱਖਤਾ ਸੀ। ਤੇ ਫਿਰ ਇਹਦੇ ਉੱਪਰ ਪਾਇਓ ਜੀ ਥੋੜਾ ਜਿਹਾ ਤੁਸੀਂ ਹਰਾ ਧਨੀਆ। ਤੇ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਹਲਕਾ ਜਿਹਾ ਸਲੋ ਫਲੇਮ ਤੇ ਪਕਾਉਂਦੇ ਰਹੋ ਤੇ ਬਹੁਤ ਹੀ ਵਧੀਆ ਜਿਹੜਾ ਸ਼ਾਹੀ ਪਨੀਰ ਟਿੱਕਾ ਹੈਗਾ ਬਣ ਕੇ ਤਿਆਰ ਹੋ ਜਾਊਗਾ। ਜਦੋਂ ਵੀ ਤੁਸੀਂ ਇਹ ਸਬਜ਼ੀ ਸਰਵ ਕਰੋਗੇ ਤੇ ਖਾਣ ਵਾਲਾ ਦੱਸ ਨਹੀਂ ਸਕਦਾ ਕਿ ਤੁਸੀਂ ਘਰੇ ਤਿਆਰ ਕੀਤੀ ਹੈ। ਇੰਨਾ ਵਧੀਆ ਟੇਸਟ ਆਉਂਦਾ ਹੈਗਾ, ਲੱਗੂਗਾ ਹੋਟਲ ਰੈਸਟੋਰੈਂਟ ਤੋਂ ਹੀ ਮੰਗਵਾਈ ਹੈ। ਸੋ ਮੇਰੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।